ਪਿੰਡ।
ਪਤਿਆਲਾ ਪਿੰਡ ਸੀ।
ਹਾਂਜੀ।
ਤੇ ਤੁਹਾਨੂੰ ਕੁਛ 2-3 ਮਹੀਨੇ ਪਹਿਲਾਂ ਬੋਡੀ ਸਰਵਿਸ ਦੇ ਜੂਸ ਦਿੱਤੇ ਸੀ, ਉਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸਨ?
ਪਹਿਲਾਂ ਮੈਨੂੰ ਇਹੋ ਹੀ ਸਾਹ ਬੜਾ ਚੜ੍ਹਦਾ ਸੀ। ਹਾਂਜੀ। ਤੇ ਮੇਰੇ ਕੋਲ ਜਾਂਦਾ ਨਹੀਂ ਸੀ ਉਸ ਤਰ੍ਹਾਂ ਵੀ।
ਤੁਰਿਆ ਨਹੀਂ ਜਾਂਦਾ।
ਹਾਂ, ਤੇ ਕੋਈ ਪਚਦਾ ਵੀ ਨਹੀਂ ਸੀ ਨਾ ਵੀ ਚਲੋ ਭੁੱਖ ਜਿਹੀ ਨਹੀਂ ਲੱਗਦੀ।
ਭੁੱਖ ਜਿਹੀ ਨਹੀਂ ਲੱਗਦੀ। ਤੇ ਕਮਜ਼ੋਰੀ ਜਿਹੀ ਰਹਿੰਦੀ ਸੀ ਤੇ ਮਤਲਬ ਹਾਰਟ ਦੀ ਪ੍ਰੋਬਲਮ ਸੀ।
ਹਾਂਜੀ।
ਹਾਂਜੀ। ਤੇ ਜਦੋਂ ਤੋਂ ਤੁਸੀਂ ਬੋਡੀ ਸਰਵਿਸ ਦਾ ਜੂਸ ਵਰਤਿਆ, ਹੁਣ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਉਹਦੇ ਨਾਲ ਉਸ ਤਰ੍ਹਾਂ ਮੈਨੂੰ ਫਰਕ ਹੈ ਉਸ ਤਰ੍ਹਾਂ।
ਹਾਂਜੀ।
ਚਲੋ ਪੀਂਦੀ ਰਹੀ, 2-3 ਮਹੀਨੇ ਹੋ ਗਏ ਨਾ ਪੀਂਦੀ ਨੂੰ।
ਦੋ ਪੈਕ ਤੁਸੀਂ ਲਗਾਤਾਰ ਪੀ ਲਏ ਆ ਤੇ 100 ਦਿਨ ਮੇਰੇ ਖਿਆਲ ਪੀ ਲਿਆ ਤੇ ਕੋਰਸ ਪੂਰਾ ਕਰ ਲਿਆ ਵਾ। ਤੇ ਅੱਗੇ ਨਾਲੋਂ ਮਤਲਬ ਐਨਰਜੀ ਜਿਹੀ ਸਰੀਰ ਚ ਆਈ ਆ?
ਹਾਂਜੀ, ਹੈ ਫਰਕ।
ਹੁਣ ਤੁਰੇ ਫਿਰਦੇ ਜੇ?
ਹਾਂਜੀ।
ਸੈਰ ਵੀ ਕਰ ਲੈਂਦੇ, ਗੁਰਦੁਆਰਾ ਸਾਹਿਬ ਵੀ ਚਲੇ ਜਾਂਦੇ ਜੇ?
ਗੁਰਦੁਆਰਾ ਸਾਹਿਬ ਹੁਣ ਮੈਂ ਜਾਂਦੀ, ਵਿੱਚੋਂ ਜੇ ਕੋਈ ਠੀਕ ਨਹੀਂ, ਮੈਂ ਤਾਂ ਕਰਕੇ ਨਹੀਂ, ਹੁਣ ਮੈਂ ਫਿਰ ਜਾਇਆ ਕਰੂੰਗੀ।
ਹਾਂ, ਜਾਇਆ ਕਰਨ, ਠੀਕ ਹੈ।
ਜਾਂਦੇ ਰਹੇ।
ਤੇ ਸਾਹ ਤਾਂ ਨਹੀਂ ਚੜ੍ਹਦਾ ਹੁਣ?
ਨਹੀਂ, ਘੱਟ ਚੜ੍ਹਦਾ।
ਘੱਟ ਚੜ੍ਹਦਾ, ਬਿਲਕੁਲ ਠੀਕ ਹੈ। ਹੁਣ ਕੋਈ ਪ੍ਰੋਬਲਮ ਨਹੀਂ ਗੀ।
ਹਾਂਜੀ।
ਅੱਛਾ, ਤੇ ਜਿਹੜੇ ਭੈਣ ਭਰਾ ਸੁਣ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੂੰ ਦੱਸਾਂਗੇ ਜੇ ਕੋਈ ਅੱਗੋਂ ਉਹਨਾਂ ਦੀ ਮਰਜ਼ੀ ਹੋਊ ਤੇ ਫਿਰ ਵੀ।
ਹਾਂ, ਨਹੀਂ ਨਹੀਂ, ਮਤਲਬ ਇਹ ਵੀ ਚੰਗੇ ਨੇ।
ਹਾਂਜੀ, ਚੰਗੇ।
ਬਸ ਇਹਨਾਂ ਕਹਿਣਾ ਨਾ ਅੱਗੋਂ।
ਜੂਸ ਚੰਗਾ ਹੈ।
ਹਾਂ।
ਤੇ ਵੀ ਜਿਹੜਾ ਅਸੀਂ ਪੀਂਦੇ ਆ, ਸਾਡੇ ਅਰਮਾਨ ਉੱਥੋਂ ਆਇਆ ਵੀ ਅਸੀਂ ਇਸ ਤਰ੍ਹਾਂ ਦੱਸਾਂਗੇ ਉਹਨਾਂ ਨੂੰ।
ਓਕੇ, ਓਕੇ, ਠੀਕ।
ਅੱਗੋਂ ਅਗਲੇ ਦੀ ਮਰਜ਼ੀ ਹੈ।
ਓਕੇ, ਠੀਕ, ਠੀਕ, thank you.